ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪਾਤੜਾਂ ਦੇ ਵਿੱਚ ਪੰਜਵਾਂ ਦਿਨ ਹੋ ਗਿਆ ਇੱਕ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਧਰਨਾ ਪ੍ਰਦਰਸ਼ਨ ਚੱਲ ਰਿਹਾ nial ਪਿੰਡ ਦੇ ਬਿਲਕੁਲ ਬਾਹਰ ਤੇ ਮੇਨ ਸੜਕ ਤੇ ਚੱਲ ਰਿਹਾ। ਕਾਰਨ ਇਹ ਹੈ ਕਿਉਂਕਿ ਉਸ ਇਲਾਕੇ ਦੇ ਲੋਕ ਜਾਣਦੇ ਹੋਣਗੇ ਇਸ ਧਰਨੇ ਬਾਰੇ, ਪਰ ਪੰਜਾਬ ਦੇ ਲੋਕਾਂ ਨੂੰ ਵੀ ਜਾਣਨਾ ਜ਼ਰੂਰੀ ਹੈ, ਕਿਉਂਕਿ ਉੱਥੇ ਟਰੱਕ ਡਰਾਈਵਰ ਵਜੋਂ ਕੰਮ ਕਰਨ ਵਾਲੇ ਉੱਥੇ ਦੇ ਦੋ ਲੋਕਾਂ ਨੇ ਜ਼ਹਿਰ ਪੀ ਕੇ ਖੁਦਕੁਸ਼ੀ ਕਰ ਲਈ ਹੈ। ਟਰੱਕ ਡਰਾਈਵਰੀ ਦਾ ਕੰਮ ਕਰਦੇ ਸੀ davindersingh ਤੇ harpreetsingh। ਇਹਨਾਂ ਦਾ ਕੰਮ ਸੀ ਪੂਰੇ ਭਾਰਤ ਦੇ ਵਿੱਚ ਟਰੱਕ ਦੇ ਵਿੱਚ ਮਾਲ ਲੱਦ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ। ਪਰ ਇਹਨਾਂ ਨਾਲ ਇੱਕ ਘਟਨਾ ਵਾਪਰੀ ਜਿਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਤਾਂ ਖਤਮ ਹੋ ਗਈ, ਪਰ ਇਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ ਤੇ ਉਸ ਤੋਂ ਬਾਅਦ ਪੂਰੇ ਦਾ ਪੂਰਾ ਪਿੰਡ, ਪੂਰੇ ਦਾ ਪੂਰਾ nial ਪਿੰਡ ਇਸ ਸਮੇਂ ਮੁੱਖ ਮਾਰਗ ਦੇ ਉੱਪਰ ਬੈਠਾ ਹੈ, ਜੋ ਪੰਜਾਬ ਅਤੇ ਹਰਿਆਣਾ ਨੂੰ ਜੋੜਦਾ ਹੈ ਤੇ ਲੋਕਾਂ ਨੂੰ ਸਮੱਸਿਆਵਾਂ ਵੀ ਆ ਰਹੀਆਂ ਨੇ। ਹੁਣ ਮੁੱਦੇ ਤੇ ਆਉਂਦੇ ਹਾਂ। ਮੁੱਦਾ ਇਹ ਹੈ ਕਿ harpreetsingh ਤੇ davindersingh ਦੋਹੇ ਟਰੱਕ ਡਰਾਈਵਰ ਵਜੋਂ ਕੰਮ ਕਰ ਰਹੇ ਸੀ, ਇੱਕੋ ਹੀ ਗੱਡੀ ਲੈ ਕੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾਂਦੇ ਸੀ। ਪਰ ਉਹਨਾਂ ਨਾਲ ਮਾੜੀ ਗੱਲ ਇਹ ਹੋਈ ਕਿ ਉਹ ਬੰਗਲੌਰ ਤੋਂ ਇੱਕ ਗੱਡੀ ਦੇ ਵਿੱਚ ਮਾਲ ਭਰ ਕੇ ਪਹੁੰਚੇ ਇੱਕ ਹੋਰ ਥਾਂ ਤੇ, ਗੁਜਰਾਤ ਪਹੁੰਚੇ ਤੇ ਉਸ ਤੋਂ ਬਾਅਦ ਵਾਪਸੀ ਵੇਲੇ ਲੁਧਿਆਣੇ ਕੋਲ ਉਹ ਰੁਕੇ, ਕਿਉਂਕਿ ਟਰੱਕ ਡਰਾਈਵਰ ਨੇ ਕਈ ਘੰਟੇ ਡਰਾਈਵਰੀ ਕਰਨੀ ਹੁੰਦੀ, ਉਸ ਤੋਂ ਬਾਅਦ ਆਰਾਮ ਵੀ ਕਰਨਾ ਹੁੰਦਾ ਹੈ। ਜਿਹੜਾ ਮਾਲ ਇਹਨਾਂ ਨੇ ਅਨਲੋਡ ਕੀਤਾ, ਉਸ ਤੋਂ ਬਾਅਦ ਜੋ ਪੇਮੈਂਟ ਮਿਲੀ ਉਹ 65,000 ਰੁਪਏ ਦੀ ਪੇਮੈਂਟ ਸੀ, ਇਹਨਾਂ ਦੇ ਕੋਲ ਸੀ। ਪਰ ਲੁਧਿਆਣੇ ਦੇ ਵਿੱਚ ਜਦੋਂ ਆ ਕੇ ਰੁਕੇ ਤਾਂ ਉਸ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਇਹ ਪੈਸੇ ਕਥਿਤ ਤੌਰ ਤੇ ਇਹਨਾਂ ਕੋਲ ਗਾਇਬ ਸੀ, ਯਾਨੀ ਕਿ ਚੋਰੀ ਹੋ ਗਏ। ਉਸ ਤੋਂ ਬਾਅਦ ਇਹ ਇਲਜ਼ਾਮ ਲਗਾਏ ਗਏ ਕਿ ਜਿਸ ਟਰੱਕ ਮਾਲਕ ਦੇ ਕੋਲ ਇਹ ਕੰਮ ਕਰਦੇ ਸੀ, ਉਹ ਟਰੱਕ ਮਾਲਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੇ ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਇਹਨਾਂ ਦੇ ਨਾਲ ਇੰਨੀ ਕੁੱਟਮਾਰ ਕੀਤੀ ਗਈ, ਇੰਨਾ ਜ਼ਲੀਲ ਕੀਤਾ ਗਿਆ ਕਿ ਇਹਨਾਂ ਨੇ ਕਿਹਾ ਕਿ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਕੀ ਮੂੰਹ ਦਿਖਾਵਾਂਗੇ ਕਿ ਉਹਨਾਂ ਦੇ ਪਿਓ ਚੋਰ ਨੇ, ਉਹਨਾਂ ਦੇ ਉੱਪਰ ਇਲਜ਼ਾਮ ਇਸ ਤਰ੍ਹਾਂ ਦਾ ਲੱਗਿਆ ਹੈ। ਇਸੇ ਤੋਂ ਦੁਖੀ ਆ ਕੇ ਰੋ ਰੋ ਕੇ ਇਹਨਾਂ ਦੋਹਾਂ ਨੇ ਵੀਡੀਓ ਬਣਾਈ ਤੇ ਵੀਡੀਓ ਬਣਾਉਣ ਤੋਂ ਬਾਅਦ ਜ਼ਹਿਰੀਲੀ ਵਸਤੂ ਨਿਗਲ ਕੇ ਇਹਨਾਂ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਜੀ ਹਾਂ, ਇਹ ਦੋਹੇ ਸ਼ਖਸ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਨੇ, ਜੋ ਦਿਹਾੜੀ ਦੱਪਾ ਕਰਕੇ, ਡਰਾਈਵਰੀ ਕਰਕੇ ਆਪਣੀ ਜ਼ਿੰਦਗੀ ਚਲਾਉਂਦੇ ਸੀ, ਆਪਣੇ ਪਰਿਵਾਰ ਦਾ ਢਿੱਡ ਪਾਲਦੇ ਸੀ, ਪਰ ਹੁਣ ਇਸ ਦੁਨੀਆ ਦੇ ਵਿੱਚ ਇਹ ਨਹੀਂ ਰਹੇ। ਸਿਰਫ ਔਰ ਸਿਰਫ ਇਹਨਾਂ ਦਾ ਜੋ ਦਿਲ ਤੋੜ ਗਈ, ਇੱਕ ਗੱਲ ਦਿਲ ਤੋੜ ਗਈ ਕਿ ਇਹਨਾਂ ਨੂੰ ਚੋਰ ਆਖਿਆ ਗਿਆ। ਚੋਰ ਕਿਸ ਵੱਲੋਂ ਆਖਿਆ ਗਿਆ? ਚੋਰ ਆਖਿਆ ਗਿਆ ਉਸ ਟਰੱਕ ਡਰਾਈਵਰ ਦੇ ਮਾਲਕ ਵੱਲੋਂ, ਜੋ ਪੇਸ਼ੇ ਵਜੋਂ ਪੁਲਿਸ ਮੁਲਾਜ਼ਮ ਹੈ, ਜਿਸ ਦੀ ਡਰਾਈਵਰੀ ਇਹ ਕਰਦੇ ਸੀ। ਇਹਨਾਂ ਨੇ ਕਿਹਾ ਕਿ ਸਾਡੇ ਕੋਲੋਂ ਪੈਸੇ ਚੋਰੀ ਹੋ ਗਏ ਨੇ, ਜਦੋਂ ਤੱਕ ਤੁਸੀਂ ਚਾਹੋ ਤੁਸੀਂ ਸਾਡੇ ਤੋਂ ਨੌਕਰੀ ਕਰਵਾ ਸਕਦੇ ਹੋ ਬਿਨਾਂ ਕਿਸੇ ਪੈਸੇ ਦੇ, ਪਰ ਅਸੀਂ ਇਹ ਮੰਨਦੇ ਕਿ ਸਾਡੇ ਕੋਲੋਂ ਪੈਸੇ ਚੋਰੀ ਹੋ ਗਏ, ਇਹ ਸਾਰੇ ਪੈਸੇ ਅਸੀਂ ਤੁਹਾਡੇ ਹੌਲੀ-ਹੌਲੀ ਕਰਕੇ ਮੋੜ ਦਿਆਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਚੋਰੀ ਕੀਤੀ ਹੈ, ਤੁਸੀਂ ਸਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਜੋ ਬੈਂਕ ਅਕਾਊਂਟ ਹੈ ਉਹ ਵੀ ਚੈੱਕ ਕਰਵਾ ਸਕਦੇ ਹੋ। ਪਰ ਇਸ ਸਭ ਦੇ ਬਾਵਜੂਦ ਕੋਈ ਫਰਕ ਨਹੀਂ ਪਿਆ ਤੇ ਇਹਨਾਂ ਨੂੰ ਜ਼ਲੀਲ ਕੀਤਾ ਗਿਆ, ਮਾਰਿਆ ਕੁੱਟਿਆ ਗਿਆ ਤੇ ਉਸ ਤੋਂ ਬਾਅਦ ਦੁਖੀ ਹੋ ਕੇ ਦੋਹਾਂ ਨੇ ਆਪਣੀ ਜਾਨ ਦੇ ਦਿੱਤੀ। ਇਹ ਪੰਜਾਬ ਦਾ ਹਾਲ ਹੈ ਜਿੱਥੇ ਗਰੀਬ ਸ਼ਖਸ ਇਸ ਕਰਕੇ ਮਰ ਜਾਂਦਾ ਕਿ ਉਸ ਨੂੰ ਜ਼ਲੀਲ ਕੀਤਾ ਗਿਆ, ਢਿੱਡ ਉਹ ਆਪਣਾ ਪਾਲ ਸਕਦਾ ਸੀ। ਇਹਨਾਂ ਦੋਹਾਂ ਦੀ ਇਹੀ ਕਹਾਣੀ ਸੀ। ਅੱਗੇ ਦੀ ਕਹਾਣੀ ਵੀ ਦੱਸਾਂਗੇ, ਪਰ ਸਭ ਤੋਂ ਪਹਿਲਾਂ ਇਹਨਾਂ ਦੇ ਮੂੰਹੋਂ ਜੋ ਇਹਨਾਂ ਦੀ ਲਾਚਾਰੀ ਹੈ, ਜੋ ਇਹਨਾਂ ਦੀ ਬੇਬਸੀ ਹੈ, ਉਹ ਸੁਣਨੀ ਲਾਜ਼ਮੀ ਹੈ ਤੇ ਇਹਨਾਂ ਨੇ ਜ਼ਹਿਰ ਖਾਣ ਤੋਂ ਪਹਿਲਾਂ ਕੀ ਕੁਝ ਗੱਲਾਂ ਕਹੀਆਂ, ਉਹ ਸੁਣਨਾ ਲਾਜ਼ਮੀ ਹੈ।
ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ। ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ 5 ਵਜੇ ਉੱਠਣ ਦੀ, ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ। ਉਹਦੇ ਕੋਲੇ ਦੇਖੋ, ਇਹ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ, ਕਿੱਥੇ ਮੈਨੇ ਚਾਹ ਪੀਤੀ, ਕਿੱਥੇ ਮੈਨੇ ਰੋਟੀ ਖਾਧੀ। ਸਮਝ ਤੋਂ ਬਾਹਰ ਹੈ ਸਾਡੀ ਗੱਲ, ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ। ਸਾਤੋਂ ਪੈਸੇ ਨਿਕਲ ਗਏ, ਨਾ ਕਦੇ 65,000 ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਤਾਂ ਉਹੀ ਤੇ 7-8 ਹਜ਼ਾਰ ਤਨਖਾਹ ਲੈਣ ਵਾਲੇ ਬਾਈ, ਠੀਕ ਹੈ, ਉਸੇ ਤੇ ਗੁਜ਼ਾਰਾ ਕਰਦੇ ਤੇ। ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹਿਤੀ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇਗੇ, ਜਾਂ ਮੇਰੀ ਤਨਖਾਹ ਨਾ ਮੇਰੀ ਗੱਡੀ 'ਚੋਂ ਪੈਸੇ ਚੋਰੀ ਹੋਏ ਨੇ, ਜਾਂ ਮੇਰੀ ਗੱਡੀ 'ਚੋਂ ਮਾਲ ਵੇਚਿਆ ਇਹਨਾਂ ਨੇ, ਯਾਰ ਕਦੇ ਨਾ ਮਦਦ ਕਰਿਓ। ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨ੍ਹਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ, ਠੀਕ ਹੈ। ਅਸੀਂ ਆਪਦੀ ਜੀਵਨ ਲੀਲਾ ਲੱਗੇ ਹਾਂ। ਮੈਂ ਬਹੁਤ ਥਾਵੇਂ ਕੰਮ ਕਰਿਆ, ਬਹੁਤ ਫੈਕਟਰੀਆਂ 'ਚ, ਕਈ ਸਾਲ ਮੈਂ ਫੈਕਟਰੀ 'ਚ ਕੰਮ ਕਰਿਆ। ਜੇ ਕਿਤੇ ਉੱਥੋਂ ਵੀ ਕਹਿਤਾ ਵੀ ਹਾਂ ਕੈਸ਼ 'ਚੋਂ ਪੈਸੇ ਘਟਦੇ ਰਹੇ ਨੇ, ਬਈ ਯਾਰ ਬੇਸ਼ੱਕ ਇਨਸਾਫ ਨਾ ਕਰਿਓ, ਪਰ ਬਾਈ ਬਣ ਕੇ ਨਾ ਜ਼ਰੂਰ ਦੇਖ ਲਿਓ। ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ, ਹਾਰ ਕੇ ਕਿਹਦੀ ਤੋਂ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ, ਸਾਤੋਂ ਨਹੀਂ ਬਾਈ ਬਣਨਾ 65,000, 65,500 ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ। ਪਰ ਨਾ ਬਾਈ, ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਹੱਥ ਨੇ ਜ਼ਿੰਮੇਵਾਰੀ ਤਾਂ ਦੇਤੀ, ਮੈਂ ਪੈਸੇ ਦਊਂਗਾ ਕਿੱਥੋਂ ਜਾਂ ਇਹ ਕਿੱਥੋਂ ਦਊਗਾ? ਹੈ ਹੀ ਨਹੀਂ ਪੈਸੇ। ਜੇ ਪੈਸੇ ਹੁੰਦੇ ਤਾਂ ਇੰਨੇ ਕੁ ਪੈਸੇ ਹੁੰਦੇ ਸਾਡੇ ਕੋਲੇ, ਅਸੀਂ ਫਿਰ ਗੱਡੀਆਂ ਦੇ ਧੱਕੇ ਕਿਉਂ ਖਾਂਦੇ ਬਾਈ? ਉਹਦੀ ਗੱਡੀ ਹੈ, ਪੁਲਸੀ ਹੈ, ਉਹ ਪਾਲ ਮਿਸਤਰੀ ਹੈ, ਰਿਊ ਦਾ ਉਹ ਵੀ ਦੇਸਾ ਹੈ ਡਰਾਈਵਰ, ਉਹ ਲਾਟ ਮਜਾਰੇ ਦਾ ਪਤਾ ਨਹੀਂ ਰਿਊ ਦਾ ਹੈ, ਉਹਦੇ ਕੋਲੇ ਮੇਰਾ ਲਾਇਸੈਂਸ ਵੀ ਹੈ, ਮੈਨੂੰ ਦਬ ਕੇ ਦਿੰਦਾ ਹੈ। ਮੈਨੂੰ ਖੂੰਜੇ ਲਾਵਾਂਗੇ ਕਹਿੰਦਾ, ਪੈਸੇ ਦੱਸ ਦੇ ਕਿੱਥੇ ਨੇ। ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ, ਕਦੇ ਕਹਿੰਦਾ ਕਿਤੇ ਪਾ ਦੇ, ਠੀਕ ਹੈ।
ਸਾਡੇ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚੈੱਕ ਹੋ ਜਾਣ, ਸਾਡਾ ਘਰ ਦੀ ਤਲਾਸ਼ੀ ਹੋ ਜੇ।
ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ, ਸਾਰੇ ਸਾਰੇ ਖਾਤੇ ਮੇਰੀ ਗੁੜੀਆ ਆਪ ਚੈੱਕ ਕਰਾਊਗੀ ਖਾਤੇ। ਜੇ ਨਾ ਪੈਸੇ ਹੋਏ ਬਾਈ, ਸਾਨੂੰ ਇਨਸਾਫ ਦਿਵਾਇਓ।
ਤਾਂ harpreetsingh ਤੇ davindersingh ਦੀ ਤੁਸੀਂ ਬੇਬਸੀ ਦੇਖੀ ਕਿ ਆਖਰੀ ਸਮੇਂ ਉਹ ਕਿਵੇਂ ਰੋ ਰੋ ਕੇ ਦੱਸ ਰਹੇ ਸੀ ਕਿ ਸਾਡੇ ਉੱਪਰ ਜੋ ਇਲਜ਼ਾਮ ਲਗਾਏ ਗਏ ਨੇ ਚੋਰ ਹੋਣ ਦੇ, ਉਸ ਤੋਂ ਅਸੀਂ ਬੇਹੱਦ ਦੁਖੀ ਹਾਂ, ਅਸੀਂ ਮਿਹਨਤਕਸ਼ ਲੋਕ ਹਾਂ ਤੇ ਕਿਸੇ ਤਰ੍ਹਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਾਂ, ਸਾਡੇ ਤੋਂ ਇਹ ਇਲਜ਼ਾਮ ਜਰਿਆ ਨਹੀਂ ਜਾ ਰਿਹਾ, ਇਸ ਕਰਕੇ ਅਸੀਂ ਆਪਣੀ ਜਾਨ ਦੇ ਰਹੇ ਹਾਂ। ਕਿਉਂਕਿ ਪੰਜਵਾਂ ਦਿਨ ਹੋ ਚੁੱਕਾ ਹੈ ਇਸ ਪੂਰੇ ਧਰਨਾ ਪ੍ਰਦਰਸ਼ਨ ਨੂੰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ nial ਪਿੰਡ ਦੇ ਬਾਹਰ ਇਸ ਸਮੇਂ ਇਕੱਠੇ ਨੇ, ਮੁੱਖ ਮਾਰਗ ਨੂੰ ਜਾਮ ਕੀਤਾ ਹੋਇਆ। ਇਲਜ਼ਾਮ ਇਹੀ ਨੇ ਕਿ ਜਿਸ ਪੁਲਿਸ ਵਾਲੇ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਮੇਰੇ ਨਾਲ ਇਸ ਸਮੇਂ ਧਰਨੇ ਦੀ ਜੋ ਅਗਵਾਈ ਕਰ ਰਹੇ ਨੇ ਮਨਜੀਤ ਸਿੰਘ, ਕਿਸਾਨ ਆਗੂ ਨੇ, ਫੋਨ ਲਾਈਨ ਤੇ ਜੁੜੇ ਨੇ। ਮਨਜੀਤ ਸਿੰਘ ਜੀ, ਕਿੰਨਵਾਂ ਦਿਨ, ਜਿਵੇਂ ਤੁਸੀਂ ਪਹਿਲਾਂ ਹੀ ਦੱਸ ਰਹੇ ਸੀ ਕਿ ਅੱਜ ਪੰਜਵਾਂ ਦਿਨ ਹੋ ਚੁੱਕਾ ਹੈ ਧਰਨੇ ਪ੍ਰਦਰਸ਼ਨ ਦਾ, ਪ੍ਰਸ਼ਾਸਨ ਨੇ ਕੋਈ ਪ੍ਰੋਗਰੈਸ ਕੀਤੀ ਹੈ ਜਾਂ ਉਸੇ ਤਰ੍ਹਾਂ ਹੀ ਧਰਨਾ ਚੱਲਦਾ ਰਹੇਗਾ?
ਦੇਖੋ, ਅੱਜ ਪੰਜਵੇਂ ਦਿਨ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਜਾਰੀ ਰਿਹਾ ਜੀ ਤੇ ਪ੍ਰਸ਼ਾਸਨ ਬਸ ਆਪਣੀ ਜਿਹੋ ਜਿਹੀ ਕਾਰਜਕਾਰੀ ਨਿਭਾ ਰਿਹਾ ਹੈ, ਉਹਦੇ ਵਿੱਚੋਂ ਸਾਨੂੰ ਕੋਈ ਵੱਡੀ ਆਸ ਹਜੇ ਤੱਕ ਕੋਈ ਜਾਗੀ ਨਹੀਂ ਗੀ, ਕਿਉਂਕਿ ਮੁੱਖ ਦੋਸ਼ੀ ਹੈ ਜਿਹੜਾ ਉਹ ਹਾਲੇ ਇਹਨਾਂ ਦੇ ਹੱਥ ਨਹੀਂ ਲੱਗਿਆ।
ਜੀ। ਜੀ।
ਦੂਜੇ ਦੋ ਗ੍ਰਿਫਤਾਰ ਕੀਤੇ ਹੋਏ ਹੈ ਤੇ ਪ੍ਰਸ਼ਾਸਨ ਵੱਲੋਂ ਬਾਰ-ਬਾਰ ਇਹੀ ਗੱਲ ਕਿ ਤੁਸੀਂ ਅਸੀਂ ਉਹ ਪਰਚਾ ਦਰਜ ਹੋ ਗਿਆ, ਉਹਨੂੰ ਗ੍ਰਿਫਤਾਰ ਤਾਂ ਕਰ ਹੀ ਲੈਣਾ, ਸੰਸਕਾਰ ਕਰ ਦਿਓ, ਪਰ ਸਾਡੇ ਨਗਰ ਦਾ ਤੇ ਸਮੁੱਚੇ ਪਰਿਵਾਰ ਦਾ ਤੇ ਇਲਾਕਾ ਨਿਵਾਸੀਆਂ ਦਾ ਇਹ ਹੈ ਵੀ ਜਦੋਂ ਤੱਕ ਮੁੱਖ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦਾ, ਉਦੋਂ ਤੱਕ ਸਾਡਾ ਸੰਸਕਾਰ ਕਰਨ ਵਾਲਾ ਕੋਈ ਇਰਾਦਾ ਨਹੀਂ ਨਾ ਅਸੀਂ ਕਰਨਾ, ਜਦੋਂ ਤੱਕ ਉਹ ਦੋਸ਼ੀ ਨੂੰ ਸਲਾਖਾਂ ਪਿੱਛੇ ਨਹੀਂ ਕਰਦੇ। ਤੇ ਪਰਿਵਾਰ ਨੂੰ ਤੇ ਸਾਡੇ ਉਹ ਵੀਰਾਂ ਨੇ ਦੇਖੋ ਬਾਰ-ਬਾਰ ਕੁਰਲਾ ਕੇ ਕਿਹਾ ਕਿ ਬਾਈ ਜੇ ਅਸੀਂ ਵੀਡੀਓ ਬਣਾਈ ਹੈ ਸੱਚੇ ਹੋਏ ਤਾਂ ਸਾਨੂੰ ਇਨਸਾਫ ਦਵਾ ਦਿਓ, ਸਾਡੇ ਪਰਿਵਾਰ ਨੂੰ ਇਨਸਾਫ ਦਵਾ ਦਿਓ, ਨਾਲ ਆ ਜਿਓ।
ਜੀ
ਅਸੀਂ ਉਸ ਗੱਲ ਤੇ ਸਮੁੱਚਾ ਨਗਰ ਤੇ ਸਮੁੱਚਾ ਇਲਾਕਾ ਇਕਜੁੱਟ ਹੋ ਕੇ ਖੜਿਆ, ਤਾਂ ਉਸ ਤੋਂ ਬਿਨਾਂ ਕੋਈ ਕਮਿਟਮੈਂਟ ਕਿਸੇ ਪ੍ਰਸ਼ਾਸਨ ਨਾਲ ਨਹੀਂ, ਕਿਸੇ ਸਰਕਾਰ ਨਾਲ ਨਹੀਂ, ਕਿਉਂਕਿ ਮੁੱਖ ਦੋਸ਼ੀ ਨੂੰ ਫੜਨਾ ਹੀ, ਉਦੋਂ ਬਾਅਦ ਕੋਈ ਅਗਲੀ ਗੱਲਬਾਤ ਜਿਹੜੀ ਹੈਗੀ ਆ ਫਿਰ ਚੱਲਣੀ।
ਮਨਜੀਤ ਸਿੰਘ, ਜਿਸ ਮੁੱਖ ਮੁਲਜ਼ਮ ਦੀ ਗੱਲ ਹੋ ਰਹੀ ਹੈ ਪੁਲਿਸ ਵਾਲੇ ਦੀ, ਉਹ ਪੁਲਿਸ ਵਾਲਾ ਇਸੇ ਪਿੰਡ ਦਾ, nial ਪਿੰਡ ਦਾ ਰਹਿਣ ਵਾਲਾ ਹੈ ਜਾਂ ਕਿਸੇ ਹੋਰ ਪਿੰਡ ਦਾ ਰਹਿਣ ਵਾਲਾ ਹੈ?
ਨਹੀਂ, ਉਹ ਲਖਵਿੰਦਰ ਸਿੰਘ ਲੱਖਾ ਜਿਹੜਾ ਰਹਿਣ ਵਾਲਾ ਹੈ ਜੀ, ਉਹ ਸਾਡੇ ਪਾਤੜਾਂ ਤੋਂ 6-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹਰਿਆਊ ਖੁਰਦ ਹੈ, ਪਾਤੜਾਂ ਤਹਿਸੀਲ ਦਾ ਹੀ ਹੈ।
ਜੀ।
ਉਹ ਹਰਿਆਊ ਖੁਰਦ ਦਾ ਹੈ, ਜਿਹੜਾ ਮੌਕੇ ਦਾ ਕਾਨੂੰਨ ਦਾ ਰਖਵਾਲਾ ਹੈ, ਪੁਲਿਸ ਅਧਿਕਾਰੀ।
ਜੀ।
ਮਤਲਬ ਜਿਹੜਾ ਦੇਖੋ ਕਾਨੂੰਨ ਦੇ ਰਖਵਾਲੇ ਲੋਕ ਹੈ, ਉਹ ਇੱਕ ਆਪਣੀਆਂ ਕਾਰੋਬਾਰ ਵੀ ਚਲੋ ਸਾਈਡ ਬਿਜ਼ਨਸ ਚਲਾਉਂਦੇ ਆ, ਗੱਡੀਆਂ ਚਲਾ ਰਹੇ ਆ, ਤੇ ਸਾਡੇ ਇਹ ਭਰਾ ਨਾ ਮਾਤਰ ਤਨਖਾਹ ਤੇ 5-7 ਹਜ਼ਾਰ 8,000 ਜਿੰਨੀ ਵੀ ਤੇ ਕੰਮ ਕਰ ਰਹੇ ਸੀ।
ਜੀ।
ਜਿਹੋ ਜਿਹਾ ਇਲਜ਼ਾਮ ਇਹਨਾਂ ਤੇ ਲਾ ਕੇ ਉਹਨਾਂ ਨੇ ਜਲੀਲ ਕੀਤਾ, ਜਿਹੜਾ ਇਹਨਾਂ ਨੂੰ ਮਤਲਬ ਕੁੱਟਿਆ ਗਿਆ, ਮਾਰਿਆ ਗਿਆ, ਜਿਹੋ ਜਿਹੇ ਇਹਨਾਂ ਦੀ ਹਾਲਤ ਸਾਨੂੰ ਜਿੱਥੋਂ ਤੱਕ ਹੈਗਾ ਕਿ ਇਹਨਾਂ ਦੇ ਕੱਪੜੇ ਉਤਾਰ ਕੇ ਇਹਨਾਂ ਦੀਆਂ ਵੀਡੀਓ ਵਾਇਰਲ ਵੀਡੀਓ ਬਣਾਈਆਂ ਤੇ ਫਿਰ ਉਹਦੇ ਵੱਲੋਂ ਜਿਹੜੀਆਂ ਧਮਕੀਆਂ ਫੋਨ ਤੇ ਦਿੱਤੀਆਂ ਗਈਆਂ ਕਿ ਤੁਹਾਡੇ ਵਰਗੇ ਬਹੁਤ ਮਤਲਬ ਅਸੀਂ ਦੇਖੇ ਹੈ ਤੇ ਤੁਹਾਡੇ ਤੇ ਪਾ ਕੇ ਗੋਲੀਆਂ ਦਾ ਨਸ਼ੇ ਦਾ ਪਰਚਾ ਮੈਂ ਜੇਲ੍ਹ ਕਰਾ ਦੂੰ, ਕਿਉਂਕਿ ਉਦੋਂ ਪਹਿਲਾਂ ਇੱਕ ਜਿਹੜਾ ਵੀਰ ਉਹਦੇ ਸਾਡੇ ਲਵੇ ਗਵਾਂਢ ਪਿੰਡ ਤੋਂ ਸੀਗਾ, ਮੇਰੇ ਨਾਂ ਵਿਸਰ ਗਿਆ ਪਿੰਡ ਦਾ, ਉਹ ਤੇ ਵੀ ਉਹਨੇ ਇੱਕ ਇਹੋ ਜਿਹੀ ਘਟਨਾ ਤੇ ਕਾਰਵਾਈ ਕਰਵਾਈ ਸੀ ਜਿਹਦੀ 3 ਸਾਲ ਬਾਅਦ ਸੁਣਨ ਦੇ ਵਿੱਚ ਸਾਡੇ ਕੋਲੇ ਜਿੰਨੀ ਰਿਪੋਰਟ ਹੈ ਕਿ ਜ਼ਮਾਨਤ ਹੋਈ ਹੈ।
ਜੀ। ਜੀ। ਜੀ ਜੀ, ਜੀ।
ਮਤਲਬ ਇਹੋ ਜਿਹੀਆਂ ਹਰਕਤਾਂ ਦੇ ਵਿੱਚ ਅਜਿਹਾ ਉਹ ਇਨਸਾਨ ਹੈ ਜਿਹੜਾ ਪ੍ਰਸ਼ਾਸਨ ਦਾ ਤੇ ਕਾਨੂੰਨ ਦਾ ਨਜਾਇਜ਼ ਫਾਇਦਾ ਚੁੱਕਦਾ।
ਮਨਜੀਤ ਸਿੰਘ ਜੀ, ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਹੁਣ ਗੱਲਬਾਤ ਹੋਈ ਹੈ ਕਿ ਉਹਨਾਂ ਨੇ ਕਿੰਨੀ ਪ੍ਰੋਗਰੈਸ ਕੀਤੀ ਹੈ, ਕਿੰਨੀਆਂ ਗ੍ਰਿਫਤਾਰੀਆਂ ਕੀਤੀਆਂ ਨੇ? ਤੁਸੀਂ ਇਹ ਧਰਨਾ ਚੁੱਕਣ ਲਈ ਰਾਜ਼ੀ ਹੋ ਰਹੇ ਹੋ ਜਾਂ ਅੱਗੇ ਵੀ ਧਰਨਾ ਚੱਲੇਗਾ?
ਦੇਖੋ, ਸਾਡੀ ਜਿੰਨੀ ਗੱਲਬਾਤ ਹੋਈ ਹੈ, ਸਾਡੇ ਸਦਰ SHO ਹੈ, ਡਿਪਟੀ ਸਾਹਿਬ ਜਿਹੜੇ ਲੋਕਲ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ, ਤੇ ਅੱਜ SSP sorry SP headquarter ਵਿੱਤ ਚੌਧਰੀ ਤੇ ਉਹਨਾਂ ਨਾਲ ਜਸਵਿੰਦਰ ਟਵਾਣਾ ਜੀ ਤੇ ਇੱਥੋਂ ਦਾ ਪ੍ਰਸ਼ਾਸਨ ਆਇਆ ਸੀ। ਬਸ ਗੱਲਬਾਤ ਉਹੀ ਕਿ ਅਸੀਂ ਜਦੋਂ ਪਰਚਾ ਉਹਨਾਂ ਤੇ ਦਰਜ ਹੋ ਗਿਆ, ਅਰੈਸਟ ਕਰ ਲੈਣਾ, ਤੁਸੀਂ ਸੰਸਕਾਰ ਕਰ ਦਿਓ, ਪਰ ਅਸੀਂ ਇੱਥੋਂ ਧਰਨਾ ਚੱਕਣ ਦੀ ਗੱਲ ਤਾਂ ਦੂਰ ਹੈ ਜਦੋਂ ਤੱਕ ਇਹਨਾਂ ਵੀਰਾਂ ਨੂੰ ਇਨਸਾਫ ਨਹੀਂ ਮਿਲਦਾ।
ਜੀ।
ਇਹ ਧਰਨੇ ਦਾ ਕੱਲ ਨੂੰ ਰੂਪ ਹੋਰ ਹੋਣਾ ਤੇ ਉਸ ਤੋਂ ਅਗਲੇ ਦਿਨ ਹੋਰ ਹੋਣਾ, ਕਿਉਂਕਿ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਲਿਖਿਆ ਸੀ ਪੂਰੇ ਪਾਤੜਾਂ ਸ਼ਹਿਰ ਦੇ ਵਿੱਚ ਸਾਰੇ ਜਿੰਨੇ ਵੀ ਐਸੋਸੀਏਸ਼ਨ ਹੈ, ਆੜ੍ਹਤੀ ਐਸੋਸੀਏਸ਼ਨ ਹੈ, ਸ਼ੈਲਰ ਵਾਲੇ ਨੇ ਜਾਂ ਕਰਿਆਨੇ ਵਾਲੇ, ਜਿੰਨੀਆਂ ਵੀ ਹੈਗੀਆਂ ਸਮਾਜ ਸੇਵਕ ਜਥੇਬੰਦੀਆਂ ਧਾਰਮਿਕ, ਸਾਰੇ ਬਾਜ਼ਾਰ ਨੂੰ ਅਸੀਂ ਅਪੀਲ ਕੀਤੀ ਹੈ ਤੇ ਪੂਰਾ ਸਮਰਥਨ ਮਿਲਿਆ ਕਿ ਅਸੀਂ 4 ਘੰਟੇ ਬਾਜ਼ਾਰ ਬੰਦ ਕਰਕੇ ਅਸੀਂ ਰੋਸ ਮਾਰਚ ਕਰਨਾ ਉਹਨਾਂ ਡੈੱਡ ਬੋਡੀਆਂ ਨੂੰ ਲੈ ਕੇ।
ਜੀ, ਜੀ
ਤੇ ਮਤਲਬ ਉਸ ਇਨਸਾਫ ਦੀ ਲੜਾਈ ਨੂੰ ਅੱਗੇ ਵਧਾਉਂਦੇ ਹੋਏ ਤਾਂ ਕੱਲ ਨੂੰ ਪੂਰੀ ਹਮਾਇਤ ਦੇ ਵਿੱਚ ਪੂਰਾ ਪਾਤੜਾਂ ਸ਼ਹਿਰ ਸਾਡੇ ਨਾਲ ਜੁੜ ਰਿਹਾ।
ਜੀ। ਧੰਨਵਾਦ ਮਨਜੀਤ ਜੀ ਗੱਲਬਾਤ ਦੇ ਲਈ। ਤਾਂ ਮਨਜੀਤ ਸਿੰਘ ਕਿਸਾਨ ਆਗੂ ਨੇ, nial ਪਿੰਡ ਦੇ ਹੀ ਰਹਿਣ ਵਾਲੇ ਨੇ। ਕੱਲ ਦੀ ਜੋ ਉਹਨਾਂ ਨੇ ਧਰਨਾ ਪ੍ਰਦਰਸ਼ਨ, ਅੱਜ ਜੋ ਪੰਜਵਾਂ ਦਿਨ ਖਤਮ ਹੋ ਰਿਹਾ ਲਗਭਗ, ਕੱਲ ਵੀ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਤੇ ਕਿਹਾ ਗਿਆ ਕਿ ਅੱਗੇ ਜਦੋਂ ਤੱਕ ਸਾਰੇ ਦੋਸ਼ੀ ਫੜੇ ਨਹੀਂ ਜਾਂਦੇ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਪਾਤੜਾਂ ਜੋ ਸ਼ਹਿਰ ਹੈ ਉਸ ਨੂੰ ਕੱਲ ਬੰਦ ਰੱਖਣ ਦਾ ਵੀ ਜੋ ਐਲਾਨ ਕੀਤਾ ਗਿਆ ਉਹ ਵੀ ਕੀਤਾ ਗਿਆ ਤੇ ਇਸ ਦੇ ਤਹਿਤ ਜੋ ਦੋਹੇ ਲਾਸ਼ਾਂ ਨੇ ਇਹਨਾਂ ਨੂੰ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਿਆ ਜਾਏਗਾ, ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਯਾਨੀ ਕਿ ਸਾਡਾ ਸਮਾਜ ਕੁਝ ਇਸ ਤਰ੍ਹਾਂ ਦਾ ਕਿ ਜਿੱਥੇ ਪ੍ਰਦਰਸ਼ਨ ਕਰਨੇ ਪੈਂਦੇ ਨੇ ਇਨਸਾਫ ਲੈਣ ਦੇ ਲਈ, ਖਾਸ ਕਰਕੇ ਅਜਿਹੇ ਮਾਮਲਿਆਂ ਦੇ ਵਿੱਚ ਜੋ ਇਲਜ਼ਾਮ ਉਸ ਪੁਲਿਸ ਮੁਲਾਜ਼ਮ ਤੇ ਲੱਗੇ ਨੇ ਜਿਸ ਦਾ ਇਹ ਟਰੱਕ ਸੀ, ਉਸ ਨੂੰ ਹੁਣ ਤੱਕ ਪੂਰਾ ਪੁਲਿਸ ਅਮਲਾ ਪੰਜਵੇਂ ਦਿਨ ਵੀ ਫੜ ਨਹੀਂ ਸਕਿਆ ਹੈ ਇਹਨਾਂ ਦੀ ਖੁਦਕੁਸ਼ੀ ਤੋਂ ਬਾਅਦ। ਤਾਂ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ ਪ੍ਰਸ਼ਾਸਨ ਦੇ ਉੱਪਰ ਕਿ ਇਸ ਜੋ ਮੌਜੂਦਾ ਪੁਲਿਸ ਮੁਲਾਜ਼ਮ ਹੈ ਇਸ ਦੇ ਉੱਪਰ ਇੰਨੇ ਗੰਭੀਰ ਇਲਜ਼ਾਮ ਲੱਗੇ ਨੇ ਤਾਂ ਉਸ ਦੀ ਗ੍ਰਿਫਤਾਰੀ ਹੁਣ ਤੱਕ ਕਿਉਂ ਨਹੀਂ ਹੋ ਸਕੀ? ਉਸ ਦਾ ਖੁਰਾ ਖੋਜ ਕੀ ਪੰਜਾਬ ਪੁਲਿਸ ਦੇ ਕੋਲ ਨਹੀਂ ਹੈ? ਇਹ ਇੱਕ ਵੱਡਾ ਸਵਾਲ ਹੈ। ਤੁਹਾਨੂੰ ਦਿਖਾਈਏ ਉਹ ਤਸਵੀਰਾਂ ਮੁੜ ਕੇ ਜਿੱਥੇ ਇਹ ਧਰਨਾ ਪ੍ਰਦਰਸ਼ਨ ਜਾਰੀ ਹੈ, ਉਸੇ ਥਾਂ ਤੇ ਇਹ ਦੋਹੇ ਲਾਸ਼ਾਂ ਨੂੰ ਰੱਖਿਆ ਗਿਆ ਹੈ, ਅਣਮਿੱਥੇ ਸਮੇਂ ਦੇ ਲਈ ਪ੍ਰਦਰਸ਼ਨ ਜਾਰੀ ਹੈ ਤੇ ਇਸੇ ਥਾਂ ਤੇ ਉਹਨਾਂ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਵੀ ਬੈਠੇ ਨੇ ਜੋ ਆਪਣੀ ਜੋ ਗੱਲ ਹੈ ਉਹ ਦੱਸ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਕਿ ਅਸੀਂ ਹੁਣ ਸਾਨੂੰ ਸਮਝ ਨਹੀਂ ਆ ਰਿਹਾ ਕਿ ਸਾਡੇ ਪਰਿਵਾਰ ਦਾ ਅੱਗੇ ਕਿਵੇਂ ਗੁਜ਼ਾਰਾ ਚੱਲੇਗਾ, ਕਿਉਂਕਿ ਕਮਾਉਣ ਵਾਲੇ davindersingh ਤੇ harpreetsingh ਸੀ, ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜੋ ਵੀ ਉਹ ਕਮਾ ਕੇ ਲਿਆਉਂਦੇ ਸੀ ਉਸੇ ਨਾਲ ਹੀ ਪਰਿਵਾਰ ਚੱਲਦਾ ਸੀ। ਹੁਣ ਉਹਨਾਂ ਦੇ ਸਾਹਮਣੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ ਕਿ ਅੱਗੇ ਦੀ ਰੋਟੀ ਦਾ ਇੰਤਜ਼ਾਮ ਕਿਵੇਂ ਹੋਏਗਾ।
ਪੁਲਿਸ ਵਾਲੇ ਦੇ ਟਰੱਕ ਤੇ ਲੈ ਗਏ ਤੇ ਜੀ ਬੰਗਲੌਰ ਭਰ ਕੇ, ਬੰਗਲੌਰੋਂ ਖਾਲੀ ਆ ਗਏ ਆ, ਭਰ ਕੇ ਲਿਆਏ ਮਾਲ ਹੁਸ਼ਿਆਰਪੁਰ ਦਾ।
ਅੱਛਾ।
ਉੱਥੇ ਟਰੱਕ ਖਾਲੀ ਕਰਕੇ ਇਹਨਾਂ ਨੇ ਜੀ ਭਾੜਾ ਲੈ ਲਿਆ, ਭਾੜਾ 20,000 ਰੁਪਈਆ ਇਹਨਾਂ ਨੂੰ ਪਾਤਾ, 65,000 ਰੁਪਈਆ ਇਹਨਾਂ ਨੂੰ ਬਾਅਦ ਚ ਮਿਲਿਆ, ਹਨੇਰਾ ਹੋ ਗਿਆ, ਉਹ ਉਹਨਾਂ ਨੇ ਆਪਣੇ ਕੋਲ ਰੱਖ ਲਿਆ। ਉਦੋਂ ਬਾਅਦ ਚ ਉਹ ਆ ਕੇ ਲੁਧਿਆਣੇ ਸੌਂ ਗਏ, ਉੱਥੇ ਚੋਰੀ ਹੋ ਗਿਆ ਜੀ। ਮੇਰੇ ਬੇਟੇ ਨੇ ਚੋਰੀ ਨਹੀਂ ਕਰੀ, ਸਾਡੇ ਕਿਸੇ ਪਰਿਵਾਰ 'ਚ ਵੀ ਅਸੀਂ ਕਿਰਤ ਨਾਲ ਜੁੜੇ ਹੋਏ ਲੋਕ ਹਾਂ ਜੀ, ਮਿਹਨਤ ਕਰਕੇ ਖਾਣ ਵਾਲੇ ਹਾਂ। ਸਾਡਾ ਘਰ ਦੇਖ ਲਓ ਜਾ ਕੇ, ਜੇ ਅਸੀਂ ਚੋਰੀ ਕਰਨ ਵਾਲੇ ਲੋਕ ਹੁੰਦੇ ਸਾਡਾ ਘਰ ਇਸ ਹਾਲਤ 'ਚ ਨਾ ਹੁੰਦਾ ਅੱਜ ਜੀ।
ਤੇ ਇਹਨਾਂ ਨੇ ਫਿਰ ਕੀ ਹੋਇਆ? ਚੱਕਿਆ, ਮੰਨ ਲਓ ਕਿੱਥੇ ਲੈ ਗਏ, ਕੋਈ ਉਹਨੇ ਮਾਰਕੁੱਟ ਕੀਤੀ?
ਇੱਥੇ ਪਾਲ ਮੋਟਰ ਗੈਰਜ ਹੈ ਜੀ ਪਾਤੜਾਂ, ਉਹਦੇ ਪਿਛਲੇ ਪਾਸੇ ਲਿਜਾ ਕੇ ਕੁੱਟਮਾਰ ਕੀਤੀ ਹੈ ਜੀ ਉਹਨਾਂ ਦੀ, ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਹਾਂ, ਅੱਜ ਬਹੁਤ ਜਲੀਲ ਕਰੇ ਨੇ ਜੀ।
ਜਲੀਲ ਕੀਤੇ।
ਫਿਰ ਤਾਂ ਕਦਮ ਚੱਕਿਆ ਇਹ?
ਹਾਂ, ਤਾਂ ਕਦਮ ਚੱਕਿਆ ਜੀ। ਮੈਂ ਮੇਰੇ ਬੇਟੇ ਨੂੰ ਕਿਹਾ, ਦੋਨਾਂ ਨੇ ਇਕੱਠੇ ਹੀ ਬੈਠੇ ਤੇ ਜਿੱਦਣ ਇਹਨਾਂ ਨੇ ਸਲਫਾਸ ਖਾਧੀ ਹੈ, ਮੈਂ ਕਿਹਾ ਚਲੋ ਤੁਹਾਨੂੰ ਦਾਖਲ ਕਰਾਉਂਦੇ ਆ, ਚਾਰ ਬੰਦੇ ਚੱਲਦੇ ਆ ਨਾਲ, ਕੁਛ ਨਾ ਕੁਛ ਤਾਂ ਤੁਹਾਡਾ ਬਣੂਗਾ। ਉਹ ਕਹਿੰਦੇ ਸਾਨੂੰ ਪਰਚਾ ਪਵਾ ਕੇ ਚਿੱਟੇ ਦਾ ਜਾਂ ਗੋਲੀਆਂ ਪਾ ਕੇ ਸਾਡੇ ਤੇ ਸਾਨੂੰ ਅੰਦਰ ਕਰਾ ਦੂਗਾ, ਫਿਰ ਅਸੀਂ ਕਿੱਥੋਂ ਲੈ ਕੇ।
ਨਹੀਂ, ਕੌਣ ਦਬਕੇ ਮਾਰਦਾ ਸੀ? ਗੋਲੀ ਪਾ ਦਾਂਗੇ।
ਇਹ ਦਬਕੇ ਮਾਰਦਾ ਸੀ ਲਖਵਿੰਦਰ ਸਿੰਘ ਲੱਖਾ, ਪੁਲਿਸ ਮੁਲਾਜ਼ਮ ਹੈ ਜੀ। ਇੱਕ ਪਾਸੇ ਦਾ ਹਾਂ, ਜਿਹਦਾ ਹਾਂ ਟਰੱਕ ਮਾਲਕ ਹੈ, ਟਰੱਕ ਦਾ ਮਾਲਕ ਹੈ ਜੀ।
ਟਰੱਕ ਮਾਲਿਕ ਵੀ, ਟਰੱਕ ਦਾ ਮਾਲਿਕ ਵੀ ਇਹੀ ਹੈ?
ਇੱਕ ਪਾਸੇ ਦਾ ਕਾਨੂੰਨ ਦਾ ਰਖਵਾਲਾ ਜੀ, ਵਰਦੀਧਾਰੀ ਹੈ, ਇੱਕ ਪਾਸੇ ਉਹ 65,000 ਰੁਪਏ ਪਿੱਛੇ ਦੋ ਜਾਨਾਂ ਗਵਾਤੀਆਂ ਉਹਨੇ ਕੁੱਟਮਾਰ ਕਰਕੇ। ਇੱਕ ਬੰਦਾ ਜਿਹੜਾ ਦੇਸਾ ਸਿੰਘ ਹੈ, ਉਹ ਅਸੀਂ ਸਾਡੇ ਬੱਚਿਆਂ ਨੇ ਫੜ ਕੇ ਅਰੈਸਟ ਕਰਾਇਆ ਜੀ ਆਪ।
ਇੱਕ ਬੰਦਾ ਫੜਿਆ ਗਿਆ?
ਹਾਂ, ਇੱਕ ਬੰਦਾ ਫੜਿਆ ਜੀ, ਉਹ ਵੀ ਆਪ ਫੜਿਆ।
ਰਾਤ ਫੜਿਆ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੱਚਿਆਂ ਦੋਵਾਂ ਦਾ ਕੋਈ ਹੀਲਾ ਹੋਣਾ ਚਾਹੀਦਾ, ਇਹਨਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਇਹ ਉਹਦਾ ਵੀ, ਉਹ ਵੀ ਬੇਟਾ ਬੱਚਾ ਹਜੇ, ਉਹਦਾ ਵੀ ਪਾਪਾ ਕਮਾਉਣ ਵਾਲਾ ਇਕੱਲਾ ਹੀ ਸੀ, ਉਹ ਨਹੀਂ ਰਹੇ। ਤੇ ਮੇਰੇ ਤੇ ਪਹਿਲੇ ਮੇਰਾ ਬ੍ਰਦਰ ਸਿੰਗਲ ਸੀਗਾ, ਇਹਨਾਂ ਦਾ ਵੀ ਮੇਰੇ ਭਤੀਜੇ ਵਾਸਤੇ ਕੁਛ ਨੌਕਰੀ ਵਗੈਰਾ ਦਾ ਜੁਗਾੜ ਹੋਣਾ ਚਾਹੀਦਾ ਹੈ। ਇਹਨਾਂ ਦੀ ਮਾਲੀ ਸਹਾਇਤਾ ਵੀ ਹੋਣੀ ਚਾਹੀਦੀ ਹੈ ਤੇ ਮੇਰੇ ਵੀਰ ਨੂੰ ਇਨਸਾਫ, ਮੇਰੇ ਵੀਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਦੋਨਾਂ ਨੂੰ।
ਤਾਂ ਇੱਕ ਸਵਾਲ ਤਾਂ ਜ਼ਰੂਰ ਖੜਾ ਹੋ ਗਿਆ ਕਿ ਹੁਣ ਇਹਨਾਂ ਤੋਂ ਬਾਅਦ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਤੁਹਾਨੂੰ ਮੁੜ ਕੇ ਇਹਨਾਂ ਦੋਹੇ ਟਰੱਕ ਡਰਾਈਵਰਾਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ ਕਿ ਆਖਿਰਕਾਰ ਕੀ ਉਹ ਸਥਿਤੀ ਰਹੀ ਹੋਏਗੀ ਜਦੋਂ ਇਹਨਾਂ ਨੇ ਇਹ ਫੈਸਲਾ ਲਿਆ। ਮਿਹਨਤਕਸ਼ ਲੋਕ ਸੀ, 24 ਘੰਟੇ ਮਿਹਨਤ ਕਰਦੇ ਸੀ ਤਾਂ ਕਿ ਪਰਿਵਾਰ ਦਾ ਗੁਜ਼ਾਰਾ ਕਰ ਸਕਣ, ਪਰ ਜਦੋਂ ਇੰਨੇ ਜ਼ਲੀਲ ਹੋਏ ਉਸ ਤੋਂ ਬਾਅਦ ਮੌਤ ਨੂੰ ਹੀ ਗਲੇ ਲਗਾਉਣਾ ਇਹਨਾਂ ਨੇ ਚੰਗਾ ਸਮਝਿਆ। ਆਖਰੀ ਗੱਲ ਮੌਤ ਤੋਂ ਪਹਿਲਾਂ ਇਹਨਾਂ ਨੇ ਕੀ ਕਹੀ ਸੀ, ਮੁੜ ਕੇ ਤੁਸੀਂ ਸੁਣੋ।
ਕੁੱਟ ਵੀ ਸਹਿ ਲਈ, ਕੋਈ ਗੱਲ ਨਹੀਂ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ। ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਸਾਨੂੰ ਪਤਾ ਨਹੀਂ ਰਿਹਾ। ਸਾਡੀ ਆਦਤ ਹੈ 5 ਵਜੇ ਉੱਠਣ ਦੀ, ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ। ਉਹਦੇ ਕੋਲੇ ਦੇਖੋ ਇਹ ਕੱਲੀ ਕੱਲੀ ਲੋਕੇਸ਼ਨ ਹੈ ਗੱਡੀ ਦੀ, ਕਿੱਥੇ ਮੈਨੇ ਚਾਹ ਪੀਤੀ, ਕਿੱਥੇ ਮੈਨੇ ਰੋਟੀ ਖਾਧੀ। ਸਮਝ ਤੋਂ ਬਾਹਰ ਹੈ ਸਾਡੀ ਗੱਲ, ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ। ਸਾਤੋਂ ਪੈਸੇ ਨਿਕਲ ਗਏ, ਨਾ ਕਦੇ 65,000 ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਅਸੀਂ ਤਾਂ ਉਹੀ ਤੇ 7-8 ਹਜ਼ਾਰ ਤਨਖਾਹ ਲੈਣ ਵਾਲੇ ਬਾਈ, ਠੀਕ ਹੈ, ਉਸੇ ਤੇ ਗੁਜ਼ਾਰਾ ਕਰਦੇ ਤੇ। ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹਿਤੀ ਵੀ ਹਾਂ ਇਹ ਬੰਦੇ ਚੋਰ ਤੇ ਪਹਿਲਾਂ ਮੇਰੇ ਵੀ ਚੋਰੀ ਕਰਕੇ ਗਏ ਨੇਗੇ, ਜਾਂ ਮੇਰੀ ਤਨਖਾਹ ਨਾ ਮੇਰੀ ਗੱਡੀ 'ਚੋਂ ਪੈਸੇ ਚੋਰੀ ਹੋਏ ਨੇ, ਜਾਂ ਮੇਰੀ ਗੱਡੀ 'ਚੋਂ ਮਾਲ ਵੇਚਿਆ ਇਹਨਾਂ ਨੇ, ਯਾਰ ਕਦੇ ਨਾ ਮਦਦ ਕਰਿਓ। ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨ੍ਹਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ, ਠੀਕ ਹੈ। ਅਸੀਂ ਆਪਦੀ ਜੀਵਨ ਲੀਲਾ ਲੱਗੇ ਹਾਂ। ਮੈਂ ਬਹੁਤ ਥਾਵੇਂ ਕੰਮ ਕਰਿਆ, ਬਹੁਤ ਫੈਕਟਰੀਆਂ 'ਚ, ਕਈ ਸਾਲ ਮੈਂ ਫੈਕਟਰੀ 'ਚ ਕੰਮ ਕਰਿਆ। ਜੇ ਕਿਤੇ ਉੱਥੋਂ ਵੀ ਕਹਿਤਾ ਵੀ ਹਾਂ ਕੈਸ਼ 'ਚੋਂ ਪੈਸੇ ਘਟਦੇ ਰਹੇ ਨੇ, ਬਈ ਯਾਰ ਬੇਸ਼ੱਕ ਇਨਸਾਫ ਨਾ ਕਰਿਓ, ਪਰ ਬਾਈ ਬਣ ਕੇ ਨਾ ਜ਼ਰੂਰ ਦੇਖ ਲਿਓ। ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ, ਹਾਰ ਕੇ ਕਿਹਦੀ ਤੋਂ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ, ਸਾਤੋਂ ਨਹੀਂ ਬਾਈ ਬਣਨਾ 65,000, 65,500 ਰੁਪਈਆ। ਸਾਡੇ ਤਾਂ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ। ਅਸੀਂ ਤਾਂ ਕਹਿੰਦੀ ਗੱਡੀ ਚਲਾ ਦਾਂਗੇ ਬਾਈ ਤੇਰੀ, ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਕੁਛ ਨਹੀਂ ਮੰਗਦੇ। ਪਰ ਨਾ ਬਾਈ, ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ। ਮੇਰੇ ਹੱਥ ਨੇ ਜ਼ਿੰਮੇਵਾਰੀ ਤਾਂ ਦੇਤੀ, ਮੈਂ ਪੈਸੇ ਦਊਂਗਾ ਕਿੱਥੋਂ ਜਾਂ ਇਹ ਕਿੱਥੋਂ ਦਊਗਾ? ਹੈ ਹੀ ਨਹੀਂ ਪੈਸੇ। ਜੇ ਪੈਸੇ ਹੁੰਦੇ ਤਾਂ ਇੰਨੇ ਕੁ ਪੈਸੇ ਹੁੰਦੇ ਸਾਡੇ ਕੋਲੇ, ਅਸੀਂ ਫਿਰ ਗੱਡੀਆਂ ਦੇ ਧੱਕੇ ਕਿਉਂ ਖਾਂਦੇ ਬਾਈ? ਉਹਦੀ ਗੱਡੀ ਹੈ, ਪੁਲਸੀ ਹੈ, ਉਹ ਪਾਲ ਮਿਸਤਰੀ ਹੈ, ਰਿਊ ਦਾ ਉਹ ਵੀ।
ਦੇਸਾ ਹੈ ਡਰਾਈਵਰ, ਉਹ ਲਾਟ ਮਜਾਰੇ ਦਾ ਪਤਾ ਨਹੀਂ ਜਹੂਦਾ ਹੈ, ਉਹਦੇ ਕੋਲੇ ਮੇਰਾ ਲਾਇਸੈਂਸ ਵੀ ਹੈ, ਮੈਨੂੰ ਦਬ ਕੇ ਦਿੰਦਾ ਹੈ। ਮੈਨੂੰ ਖੂੰਜੇ ਲਾਵਾਂਗੇ ਕਹਿੰਦਾ, ਪੈਸੇ ਦੱਸ ਦੇ ਕਿੱਥੇ ਨੇ। ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ, ਕਦੇ ਕਹਿੰਦਾ ਕਿਤੇ ਪਾ ਦੇ। ਠੀਕ ਹੈ।
ਸਾਡੇ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚੈੱਕ ਹੋ ਜਾਣ, ਸਾਡਾ ਘਰ ਦੀ ਤਲਾਸ਼ੀ ਹੋ ਜੇ।
ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ, ਸਾਰੇ ਸਾਰੇ ਖਾਤੇ ਮੇਰੀ ਗੁੜੀ ਆਪ ਚੈੱਕ ਕਰਾਊਗੀ ਖਾਤੇ। ਜੇ ਨਾ ਪੈਸੇ ਹੋਏ ਬਾਈ, ਸਾਨੂੰ ਇਨਸਾਫ ਦਿਵਾਇਓ।